ਜੀ ਸਾਰਿਆਂ ਨੂੰ। ਅ ਸਾ ਤੁਹਾਡੇ ਸਾਰਿਆਂ ਕੋਲੇ ਖਬਰ ਪਹੁੰਚ ਹੀ ਗਈ ਹੈ ਕਿ ਕਿਵੇਂ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਇਸਲਾਮਾਬਾਦ ਥਾਣੇ 'ਚ ਹੁਣੇ ਚੌਥਾ ਪੰਜਵਾਂ ਬਾਰਡਰ ਦੇ ਇਸ ਇਲਾਕੇ 'ਚ, ਇੰਡੋ ਪਾਕ ਬਾਰਡਰ ਤੇ ਇਹ ਬਲਾਸਟ ਹੋ ਰਿਹਾ। ਔਰ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਕਿ ਇਹ ਬਲਾਸਟ ਥਾਣਿਆਂ ਵਿੱਚ ਕੀਤੇ ਜਾ ਰਹੇ। ਤੁਸੀਂ ਦਲੇਰੀ ਵੇਖੋ, ਤੁਸੀਂ ਹਿੰਮਤ ਵੇਖੋ ਕਿ ਸਿੱਧੇ ਤੇ ਸਿੱਧੇ ਲਾਅ ਇਨਫੋਰਸਮੈਂਟ ਏਜੰਸੀਜ਼ ਨੂੰ ਸਿੱਧਾ ਚੈਲੰਜ ਹੈ। ਜਿੱਥੇ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਅਟੈਕਸ ਨੂੰ ਕੰਡੈਮ ਕਰਦਾ ਔਰ ਰੱਬ ਦਾ, ਸੱਚੇ ਪਾਤਸ਼ਾਹ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਇਹਦੇ 'ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਮਗਰ I think it's a tragedy waiting to happen. ਮਤਲਬ ਜੋ ਹਾਲਾਤ ਬਣੇ ਪਏ ਆ, ਇੰਟੈਲੀਜੈਂਸ ਫੇਲਿਅਰ ਪੰਜਾਬ ਪੁਲਿਸ ਦੀ, ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ ਭੁੱਲਰ ਸਾਹਿਬ, ਤੁਹਾਨੂੰ ਖਾਸ ਤੌਰ ਤੇ ਮੈਂ ਸੰਬੋਧਨ ਹੋ ਕੇ ਗੱਲ ਕਹਿ ਸਕਦਾ ਕਿ ਤੁਹਾਡੀ ਮੁਸਤੈਦੀ ਪੰਜਾਬ ਪੁਲਿਸ ਦੀ ਉਹ ਵੇਖਣ ਨੂੰ ਮਿਲ ਹੀ ਰਹੀ ਹੈ ਪਿਛਲੇ ਦਿਨਾਂ 'ਚ। ਅਜਨਾਲਾ ਥਾਣਾ, ਉਸ ਤੋਂ ਬਾਅਦ ਮਜੀਠਾ ਥਾਣਾ ਜਿਹਨੂੰ ਤੁਸੀਂ ਕਹਿਤਾ ਕਿ ਇਹ ਟਾਇਰ ਦਾ ਬਲਾਸਟ ਹੋਇਆ, ਫਿਰ ਉਸ ਤੋਂ ਬਾਅਦ ਅਲੀਵਾਲ ਥਾਣਾ ਜਿਹੜਾ ਰੰਗੜ ਨੰਗਲ ਹੈ, ਉੱਥੇ ਉਹਦਾ ਜ਼ਿਕਰ ਹੋਇਆ ਬਟਾਲਾ ਏਰੀਏ ਦੇ ਵਿੱਚ। ਅੱਜ ਇਹ ਥਾਣਾ ਆਪਣਾ ਤੁਹਾਡਾ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਇਸਲਾਮਾਬਾਦ ਥਾਣੇ 'ਚ ਅਟੈਕ। ਔਰ ਮੈਨੂੰ ਅਫਸੋਸ ਇਸ ਗੱਲ ਦਾ ਕਿ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਕਿਵੇਂ ਹੱਥ ਦੀ ਸਫਾਈ ਵੇਖੋ, ਕਵਰ ਅਪ ਆਪਰੇਸ਼ਨ ਕਿਵੇਂ ਲਾਂਚ ਕਰ ਰਹੇ ਆ। ਇਹਦੇ 'ਚ ਕੀ ਐਡਮਿਟ ਕਰਿਆ ਕਿ ਵਾਕਈ ਹਾਲਾਤ ਠੀਕ ਨਹੀਂ ਹੈ ਔਰ ਪੁਲਿਸ ਦਾ ਫੇਲਿਅਰ ਹੈ will not make you a smaller person. Bhullar Sahib, ਇਹ ਲੜਾਈਆਂ ਲੋ ਇੰਡੋ ਪਾਕਿਸਤਾਨ ਬਾਰਡਰ 'ਚ ਆਈਐਸਆਈ ਬੀਕੇਆਈ ਦੇ ਜੇ ਲੋਕਾਂ ਨਾਲ ਤੁਸੀਂ ਫਲਰਟ ਕਰੋ ਨਾ, ਰੋਮਾਂਸ ਕਰੋ, ਤੇ ਇਹਦਾ ਇਹੀ ਸਿੱਟਾ ਨਿਕਲਦਾ। ਕਿਉਂਕਿ ਜਦੋਂ ਨਰੈਣ ਸਿੰਘ ਚੌੜੇ ਨੇ ਸ੍ਰੀ ਦਰਬਾਰ ਸਾਹਿਬ ਆ ਕੇ ਗੋਲੀ ਚਲਾਉਣ ਦੀ ਹਿੰਮਤ ਕੀਤੀ, ਉਸ ਵੇਲੇ ਵੀ ਤੁਸੀਂ ਇਸ ਨੂੰ ਕਹਿਤਾ ਕਿ ਇਹ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸਿੰਪਥੀ ਲੈਣ ਨੂੰ ਕੀਤਾ। ਕਿਤੇ ਭੁੱਲਰ ਸਾਹਿਬ ਤੁਸੀਂ ਤਾਂ ਨਹੀਂ ਸਿੰਪਥੀ ਲੈਣਾ ਚਾਹ ਰਹੇ ਅੱਜ ਇਹ ਅਟੈਕ ਦੀ? ਕਿਉਂਕਿ ਤੁਸੀਂ ਇਰਰਿਸਪੌਂਸਿਬਲ ਗੱਲਾਂ ਕਰ ਰਹੇ ਸੀ, ਤੁਸੀਂ ਸੱਚਾਈ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਔਰ ਅੱਜ ਵੀ ਮੈਂ ਪੁੱਛਣਾ ਚਾਹੁੰਦਾ ਭੁੱਲਰ ਸਾਹਿਬ, ਤੁਸੀਂ ਝੂਠ ਬੋਲਣ ਵੇਲੇ ਮਾੜਾ ਜਿਹਾ ਵੀ ਡਰ ਨਹੀਂ ਆਉਂਦਾ?
ਤਿੰਨ ਸਵਾ ਤਿੰਨ ਵਜੇ ਇਹ ਬੰਬ ਫਟਿਆ ਔਰ ਇਹਦੀ ਐਡੀ ਲਾਊਡ ਆਵਾਜ਼ ਹੈ, ਐਡਾ ਵੱਡਾ ਐਕਸਪਲੋਜਨ ਆਵਾਜ਼ ਆਈ ਇਹਦੀ ਕਿ ਨਾਲ ਦੇ ਘਰਾਂ ਦੀ ਮੈਂ ਵੀਡੀਓ ਸ਼ੇਅਰ ਕਰੂੰਗਾ ਔਰ ਥੱਲੇ ਟਵੀਟ ਕਰ
ਹਾਂਜੀ, ਕੀ ਗੱਲ ਹੋਈ?
ਰਾਤ ਤਿੰਨ ਵੱਜ ਕੇ ਪੰਜ ਮਿੰਟ ਤੇ ਜੀ ਬਹੁਤ ਜ਼ਬਰਦਸਤ ਧਮਾਕੇ ਦੀ ਆਵਾਜ਼ ਆਈ, ਜਿਹਨੂੰ ਸੁਣ ਕੇ ਅਸੀਂ ਵੀ ਸਾਰੇ ਘਬਰਾ ਗਏ।
ਹਾਂਜੀ।
ਲੇਕਿਨ ਯਕਦਮ ਅਸੀਂ ਉੱਠ ਪਏ, ਲੇਕਿਨ ਇੰਨਾ ਜ਼ਬਰਦਸਤ ਧਮਾਕਾ ਦੀ ਆਵਾਜ਼ ਸੁਣ ਕੇ ਸਾਰੇ ਲੋਕ ਬਾਹਰ ਆਏ, ਲੇਕਿਨ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਵੀ ਇਹ ਬੰਬ ਜਿਹੜਾ ਹੈ, ਬੰਬ ਟਾਈਪ ਆਵਾਜ਼ ਕਿੱਥੋਂ ਆਈ ਹੈ। ਔਰ ਫਿਰ ਅਸੀਂ ਸਾਰੇ ਇੱਧਰ ਉੱਧਰ ਵੇਖ ਕੇ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਚੱਲ ਗਏ, ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਹੁੰਦਾ, ਇੱਕ ਡਰ ਦਾ ਮਾਹੌਲ ਹੈ। ਤੇ ਅਸੀਂ ਵੀ ਸਾਰੇ ਥਾਣਾ ਇਸਲਾਮਾਬਾਦ ਲਾਗੇ ਰਹਿੰਦੇ, ਅਸੀਂ ਵੀ ਸਾਰੇ ਘਬਰਾ ਗਏ ਹਾਂ, ਡਰ ਗਏ ਹਾਂ ਕਿ ਇਹ ਕ੍ਰਮਵਾਰ ਜਿਹੜਾ ਮਜੀਠੇ ਥਾਣੇ 'ਚ ਕਦੀ ਹਮਲਾ ਹੋ ਰਿਹਾ, ਕਦੀ ਕਿਸੇ ਥਾਣੇ ਤੇ ਹਮਲਾ ਹੋ ਰਿਹਾ, ਇਹ ਕਿਤੇ ਥਾਣੇ ਕਿਸੇ 'ਚ ਹਮਲਾ ਤਾਂ ਨਹੀਂ ਸੀ ਜਾਂ ਕਿਤੇ ਲਾਗੇ ਜਾਗੇ ਕੋਈ ਬੰਮ ਨੁਮਾ ਆਵਾਜ਼ ਤੇ ਨਹੀਂ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖ ਕੇ ਘਬਰਾ ਗਏ ਆ ਕਿ ਪੰਜਾਬ ਫਿਰ ਕਿਸ ਰਸਤੇ ਵੱਲ ਜਾ ਰਿਹਾ ਹੈ। ਇਸ
ਬਾਬਾ ਜੀ, ਵੇਖਿਆ ਗਿਆ ਥਾਣੇ ਇਸਲਾਮਾਬਾਦ ਦੇ ਅੰਦਰ ਵੀ ਪੁਲਿਸ ਮੁਲਾਜ਼ਮ ਸਵੇਰ ਦੇ ਲੱਗੇ ਆ, ਬੱਤੀਆਂ ਬੁੱਤੀਆਂ ਠੀਕ ਕਰਨ ਦੇ, ਸਭ ਕੁਝ, ਟੀਨਾਂ ਟੂਨਾਂ ਉੱਡੀਆਂ ਪਈਆਂ ਇਹਨਾਂ ਦੀਆਂ।
ਹਾਂਜੀ, ਨਹੀਂ ਲੱਗਦਾ ਕਿ ਅਹ, ਜਿਹੜਾ ਹਮਲਾ ਹੈ ਉਹ ਥਾਣਾ ਇਸਲਾਮਾਬਾਦ 'ਚ ਹੀ ਹੋਇਆ ਹੈ, ਲੇਕਿਨ ਹੁਣ ਜਿਸ ਤਰ੍ਹਾਂ ਸਾਨੂੰ ਅਸੀਂ ਮੌਕੇ ਤੇ ਜਿਹੜਾ ਵਾ ਉਹ ਜੱਜ ਨਹੀਂ ਕਰ ਪਾਏ ਵੀ ਹਮਲਾ ਹੋਇਆ ਕਿੱਥੇ, ਲੇਕਿਨ ਧਮਾਕਾ ਐਡਾ ਜ਼ਬਰਦਸਤ ਸੀ ਕਿ ਅਸੀਂ ਪੰਜਾਬ ਦਾ ਪਹਿਲਾ ਮਾਹੌਲ ਦੇਖਿਆ, ਇਸ ਤਰ੍ਹਾਂ ਲੱਗਦਾ ਸੀ ਜਿਸ ਤਰ੍ਹਾਂ ਕਿਸੇ ਨੇ ਵਿਸਫੋਟਕ ਸਮੱਗਰੀ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਚਲਾਈ। ਇਹਨੂੰ ਦੇਖ ਕੇ ਅਸੀਂ ਬਹੁਤ ਸਾਰੇ ਘਬਰਾਏ ਹੋਏ ਹਾਂ, ਸਾਡਾ ਇਲਾਕਾ ਵੀ।
ਕੇ ਕਿ ਕਿਵੇਂ ਕੰਧਾਂ ਤੱਕ ਉਹਨਾਂ ਤੇ ਜਿਹੜੀਆਂ ਟਾਈਲਾਂ ਲੱਗੀਆਂ ਸੀ ਉਹ ਉਖੜ ਗਈਆਂ, ਲੋਕਾਂ ਦੇ ਘਰਾਂ ਦੀਆਂ ਖਿੜਕੀਆਂ ਟੁੱਟ ਗਈਆਂ। ਤੁਹਾਨੂੰ ਵੀ ਪਤਾ, ਨਹੀਂ ਤਾਂ ਸੱਤ ਵਜੇ ਉੱਠ ਕੇ ਤੁਹਾਨੂੰ ਪ੍ਰੈਸ ਨੂੰ ਸੰਬੋਧਨ ਹੋਣ ਦੀ ਲੋੜ ਨਹੀਂ ਸੀ, ਨਾ ਪ੍ਰੈਸ ਕੰਮ ਲਈ, ਨਾ ਤੁਹਾਨੂੰ ਕੋਈ ਇਹੋ ਜਿਹਾ ਨੁਕਸ ਪਿਆ ਕਿ ਸੱਤ ਵਜੇ ਉੱਠ ਕੇ ਤੁਹਾਨੂੰ ਪ੍ਰੈਸ ਨੂੰ ਸੰਬੋਧਨ ਹੋਵੇ। ਤੁਸੀਂ ਤਿੰਨ ਤੋਂ ਸੱਤ, ਚਾਰ ਘੰਟੇ ਜੋ ਥਾਣੇ ਦਾ ਨੁਕਸਾਨ ਹੋਇਆ ਸੀ, ਪਹਿਲਾਂ ਤਾਂ ਉਹਦੀ ਸਫਾਈ ਕਰਾਈ ਔਰ ਫੇਰ ਪ੍ਰੈਸ ਨੂੰ ਅੰਦਰ ਵਾੜਿਆ ਔਰ ਕਿਹਾ ਦੇਖੋ ਜੀ ਅਸੀਂ ਕਿੰਨਾ ਟਰਾਂਸਪੇਰੈਂਟ ਤਰੀਕੇ ਨਾਲ ਚੱਲ ਰਹੀ ਹੈ। It's not transparency. If it was ਇੱਕ ਛੋਟਾ ਜਿਹਾ ਟਾਇਰ ਪਾਟਿਆ ਤਾਂ ਰੋਜ਼ ਪਾਟਦੇ ਆ ਭੁੱਲਰ ਸਾਹਿਬ ਟਾਇਰ। ਪੁਲਿਸ ਨੂੰ ਇੰਨੀ ਮੁਸਤੈਦੀ ਵਿਖਾਉਣ ਦੀ ਲੋੜ ਨਹੀਂ ਪੈਂਦੀ, ਮੁੱਲ ਪੁਲਿਸ ਨੂੰ ਇੰਨੀ ਚੁਸਤੀ ਵਿਖਾਉਣ ਦੀ ਲੋੜ ਨਹੀਂ ਪੈਂਦੀ ਕਿ ਪ੍ਰੈਸ ਨੂੰ ਸੱਦ ਕੇ ਸੰਬੋਧਨ ਹੋਣ। ਔਰ ਜਿਸ ਹੱਥ ਦੀ ਸਫਾਈ ਨਾਲ ਆ ਤੁਹਾਡਾ ਜਿਹੜੇ ਉੱਥੋਂ ਦੇ ਸਬ ਇੰਸਪੈਕਟਰ ਨੇ ਜਸਵੀਰ ਸਿੰਘ,
ਮਹੱਲੇ ਵਾਲੇ ਕਹਿੰਦੇ ਦੋ ਤਿੰਨ ਜਣੇ ਪਿੱਛੇ ਸਾਰੀ ਜਨਾਨੀਆਂ ਕਹਿੰਦੇ ਤਿੰਨ ਵਜੇ।
ਤੁਸੀਂ ਮਨ ਤਾਂ ਬਣਾ ਲਓ ਹੋਇਆ ਕੀ ਹੈ।
ਮਹੱਲੇ ਵਾਲੇ ਕਹਿੰਦੇ ਦੋ ਤਿੰਨ ਜਣੇ ਪਿੱਛੇ ਸਾਰੀ ਜਨਾਨੀਆਂ ਕਹਿੰਦੇ ਤਿੰਨ ਵਜੇ ਦੇ ਕਰੀਬ ਬਲਾਸਟ ਹੋਇਆ।
ਤੁਹਾਡਾ ਜਸਵੀਰ ਸਿੰਘ ਨੂੰ ਇੰਨਾ ਪੱਕਾ ਕਰਤਾ ਜਿਹੜਾ ਉੱਥੋਂ ਦਾ ਇਸਲਾਮਾਬਾਦ ਥਾਣੇ ਦਾ ਇੰਚਾਰਜ, ਉਹ ਕਹਿੰਦਾ ਬਲਾਸਟ ਹੋਇਆ ਹੀ ਨਹੀਂ।
ਭਾਈ, ਜੇ ਬਲਾਸਟ ਨਹੀਂ ਹੋਇਆ ਤੇ ਸੱਤ ਵਜੇ ਪ੍ਰੈਸ ਕਿਉਂ ਸੱਦਣੀ ਪੈ ਗਈ? ਔਰ ਹੁਣ ਮੈਂ ਮੁਹੱਲੇ ਵਾਲਿਆਂ ਦੀ ਵੀਡੀਓ ਸ਼ੇਅਰ ਕਰੂੰਗਾ ਵਨ ਬਾय ਵਨ, ਜਿਨ੍ਹਾਂ ਨੂੰ ਤੁਸੀਂ ਥ੍ਰੈਟ ਕਰ ਰਹੀ ਹੈ ਤੁਹਾਡੀ ਪੁਲਿਸ ਜਾ ਕੇ ਕਿ ਜੇ ਕੋਈ ਪੁਲਿਸ ਦੇ ਉਲਟ ਕਿਸੇ ਨੇ ਬਿਆਨ ਦਿੱਤਾ ਤੇ ਅਸੀਂ ਉਹਨੂੰ ਕੇਸ ਨੂੰ ਇਨਵੋਲਵ ਕਰਾਂਗੇ। ਅੱਜ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ, ਜੇ ਪੁਲਿਸ ਤੁਹਾਨੂੰ ਥ੍ਰੈਟ ਕਰਦੀ ਹੈ, ਭੁੱਲਰ ਸਾਹਿਬ ਦੀ ਟੀਮ ਆ ਕੇ ਤੁਹਾਨੂੰ ਪ੍ਰੈਸ਼ਰਾਈਜ਼ ਕਰਦੀ ਹੈ, ਤੁਸੀਂ ਮੇਰੇ ਤੱਕ ਸੰਪਰਕ ਕਰੋ, ਮੈਂ ਤੁਹਾਡੇ ਘਰ ਵੀ ਪਹੁੰਚੂੰਗਾ ਔਰ ਤੁਹਾਡੇ ਨਾਲ ਠੋਕ ਕੇ ਖਲੋਵਾਂਗੇ। ਤੁਹਾਨੂੰ ਕੋਈ ਦੁਨੀਆ ਦੀ ਤਾਕਤ ਪੁਲਿਸ ਤੁਹਾਨੂੰ ਪਰੇਸ਼ਾਨ ਨਹੀਂ ਕਰ ਸਕੂਗੀ। ਇਹਨਾਂ ਨੂੰ ਹਾਈ ਕੋਰਟ ਲਿਜਾ ਕੇ ਆਨਰੇਬਲ ਜੱਜ ਅੱਗੇ, ਜਿਵੇਂ ਲਾਰੈਂਸ ਬਿਸ਼ਨੋਈ ਦੇ ਕੇਸ 'ਚ ਇੱਕ ਡੀਐਸਪੀ ਨੂੰ ਇਹਨਾਂ ਨੂੰ ਡਿਸਮਿਸ ਕਰਨਾ ਪਿਆ, ਉਸ ਤਰ੍ਹਾਂ ਇਹ ਜਿਹੇ ਅਫਸਰਾਂ ਨੂੰ ਡਿਸਮਿਸ ਕਰਾਵਾਂਗੇ ਜਿਹੜਾ ਕੋਈ ਐਂਟੀ ਨੈਸ਼ਨਲ ਫੋਰਸਿਸ ਪੰਜਾਬ ਦਾ ਆਈਐਸਆਈ ਤੇ ਇਹ ਇਹ ਏਜੰਟ ਨਾਲ ਰਲ ਕੇ ਮਾਹੌਲ ਖਰਾਬ ਕਰ ਰਹੇ ਤੇ ਪੁਲਿਸ ਉਹਨਾਂ ਦੀ ਬੜੀ ਮੁਸਤੈਦੀ ਨਾਲ ਮਦਦ ਤੇ ਆ ਰਹੀ ਹੈ। ਇਸ ਲਈ ਮੈਂ ਸਭ ਨੂੰ ਅਪੀਲ ਕਰਦਾ to maintain peace and calm. At the same time ਮੈਂ ਅਪੀਲ ਕਰਦਾ ਪੰਜਾਬ ਦੀ ਪੁਲਿਸ ਨੂੰ, ਜਿਹਤੇ ਬੜੀ ਕਾਬਲ ਫੋਰਸ ਹੈ, ਤੁਹਾਡੀ ਕਾਬਲੀਅਤ ਤੇ ਮੈਂ ਸ਼ੱਕ ਨਹੀਂ ਕਰਦਾ, ਇੱਕ ਦੋ ਕਾਲੀਆਂ ਭੇਡਾਂ ਮਾਹੌਲ ਨਹੀਂ ਖਰਾਬ ਕਰ ਸਕਦੀਆਂ ਜਿਹੜੇ ਮਗਰ ਅੱਜ।